ਹਾਂਜੀ ਮਿੱਤਰੋ, ਕੀ ਚਾਹੀਦਾਗਾ? jeep ਲੈ ਕੇ ਆਇਆ ਤੁਹਾਡੇ ਲਈ ਪੂਰੀ ਫੁੱਲ ਮੋਡੀਫਾਈ C J three B। ਆਜੋ ਤੁਹਾਨੂੰ ਮਿਲਾਉਣੇ ਆ ਬਾਈ ਗਗਨ ਨਾਲ। ਪਹਿਲਾਂ ਵੀ ਆਪਾਂ ਬਾਈ ਨਾਲ ਜੀਪਾਂ ਦੀ ਡੀਲ ਕਰਕੇ ਹਟਾਂਗੇ। ਹੋਰ ਬਾਈ ਜੀ ਠੀਕ ਹੋ?
ਵਧੀਆ ਬਾਈ ਜੀ ਵਧੀਆ, ਹੋਰ ਠੀਕ ਹੋ?
ਆਹਾ ਕਿੱਥੋਂ ਲੈ ਆਏ ਬ੍ਰਾਂਡ ਤੁਸੀਂ?
ਇਹਦਾ ਬਾਈ ਦੂਰੋਂ ਮੰਗਾਇਆ ਯਾਰ ਪੂਰਾ।
ਕਿ ਕੀ ਗੱਲਬਾਤ ਆ, ਸਾਰੀ ਡਿਟੇਲ ਦੇ ਦਿਓ ਸਾਨੂੰ ਇੱਕ ਵਾਰੀ ਜੀ।
ਇਹ ਬਾਈ ਨੱਬੇ ਮਾਡਲ ਹੈ, ਠੀਕ ਹੈ ਬਾਈ, ਕਾਪੀ ਹੈਗੀ ਆ, ਸਰਕਾਰੀ ਨੰਬਰ ਪਲੇਟਾਂ ਨੇ, ਮਹਿੰਦਰਾ ਦਾ ਇੰਜਨ ਆ ਡੀ I।
ਹਾਂਜੀ ਠੀਕ ਹੈ ਜੀ। Mahindra the D I engine.
ਹਾਂ ਬਾਈ।
ਤੇ ਆਪਣਾ ਇਹ ਤਿਆਰ ਤਿਉਰ ਤੁਸੀਂ ਆਪ ਹੀ ਕਰਵਾਈ ਆ ਕਿ ਕਿਵੇਂ ਆਈ ਇੱਦਾਂ ਹੀ ਲੈਤੀ ਸੀਗੀ?
ਬਾਈ ਆ ਆ ਜਿਹੜੇ ਟਾਇਰ ਨੇ ਨਾ, ਇਹ ਟਾਇਰ ਇਹ ਚਾਰ ਮਹੀਨੇ ਪਹਿਲਾਂ ਪਵਾਏ ਸੀ, ਤੇ ਜਿਹੜਾ ਦਾ ਪੰਜਵਾਂ ਟਾਇਰ ਆ ਉਹ ਤਾਂ ਨਵੀਂ ਆ, ਮਗਰਲਾ ਪੰਜ ਟਾਇਰ ਲੈਤੇ ਸੀ ਆਪਾਂ, ਤੇ ਉਸ ਉਸ ਸਟਿੱਪਣੀ ਆ ਜਿਹੜੀ ਉਹ ਆਈ ਪਈ ਆ, ਉਹ ਯੂਜ਼ ਨਹੀਂ ਹੋਈ ਹੋਈ।
ਅੱਛਾ ਜੀ, ਠੀਕ ਹੈ। ਸਰਕਾਰੀ ਪਲੇਟਾਂ 'ਚ ਚੱਕੀ ਫਿਰਦੇ ਹੋ ਇਹ ਤਾਂ ਤੁਸੀਂ?
ਸਰਕਾਰੀ ਪਲੇਟਾਂ ਫਿਰ ਹੁਣ ਆਪਾਂ ਸਰਕਾਰੀ ਪਲੇਟਾਂ ਵਾਲੀ ਵੀ ਲਿਆਉਣੀ ਆ ਨਾ, ਦਰਸ਼ਕਾਂ ਨੂੰ ਦਿਖਾਉਣੀ ਆ ਵੀ ਸਰਕਾਰੀ ਨੰਬਰ ਪਲੇਟਾਂ ਵਾਲੀ ਡਿਮਾਂਡ ਹੋ ਰਹੀ ਸੀ ਨਾ ਦਰਸ਼ਕਾਂ ਦੀ।
ਅੱਛਾ, ਹੁਣ ਵੀ ਉਹ ਕੰਮ ਛੱਡਤਾ ਗਿਆ ਵੀ ਬਿਨਾਂ ਪਲੇਟਾਂ ਵਾਲੀਆਂ ਛੱਡਤੀਆਂ ਜੀਪਾਂ, ਹੁਣ ਸਰਕਾਰੀ ਪਲੇਟਾਂ 'ਚ ਲਿਆਇਆ ਕਰੋਗੇ।
ਹਾਂ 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 ਬਾਈ ਸਰਕਾਰੀ
ਸਟੀਅਰਿੰਗ ਸਟੂਰਿੰਗ ਕਿਵੇਂ ਆ, ਪਾਵਰ ਆ ਕਿ ਕਿਵੇਂ ਇਹਦਾ?
ਬਾਈ ਸ਼ੇਅਰਿੰਗ ਪਾਵਰ ਨਹੀਂ ਹੈਗਾ, ਪਰ ਕੰਮ ਕੁਮ ਪੂਰਾ ਓਕੇ ਹੋਇਆ ਹੋਇਆ ਬਾਈ ਸਿਸਟਮ ਇਹਦਾ।
ਠੀਕ ਆ। ਕਮਾਣੀਆਂ ਕਮੂਣੀਆਂ ਦਾ ਕੋਈ ਐਂ ਤਾਂ ਨਹੀਂਗਾ ਵੀ ਬੰਦਾ ਔਖਾ ਹੋਈ ਜਾਵੇ?
ਨਾ ਨਾ ਵੀਰੇ, ਨਾ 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 ਨਾ, ਜਮਾ ਵੀਰੇ ਓਕੇ ਗੱਲਬਾਤ ਆ ਗੱਡੀ ਦੀ, ਇਦੋਂ ਤੇ ਕੁਛ ਨਹੀਂ ਬਾਈ, ਸਿੱਧੀ ਗੱਲ
ਤੇ ਮੋਡੀਫਿਕੇਸ਼ਨ ਪੂਰੀ ਪੂਰੀ ਚੰਗੀ ਕਰਵਾਈ ਹੋਈ ਹੈ ਇਹਦੀ। ਸੱਤ ਸੁੱਤ ਆਹ।
ਬਾਈ। ਇਹਦੇ ਦੋ ਹੁੱਡ ਨੇ, ਇੱਕ ਘਰੇ ਪਿਆ, ਦੋ ਸੱਤਾਂ ਨੇ ਗੀਆਂ, ਉਹ ਇੱਕ ਹੈਗੀ, ਇੱਕ ਤਾਂ ਆਹ ਸੀ ਬਾਈ, ਇੱਕ ਘਰੇ ਪਈ ਆ, ਉਹ ਸਾਰੀ ਕਵਰ ਹੋ ਜਾਂਦੀ ਆ।
ਹਾਂਜੀ ਹਾਂਜੀ, ਠੀਕ ਆ ਬਾਈ। ਤੇ ਆ
ਜਿਹੜੀ ਇਹਦੀਆਂ ਦੋ ਸੀਟਾਂ ਨੇ ਬਾਈ, ਜਿਹੜੀ ਮਗਰ ਨਹੀਂ ਸੀਟ ਹੁੰਦੀ ਐ ਸਲੋਟੀ ਐ ਐ ਸਲੋਟ, ਹਾਂ ਹਾਂ, ਉਹ ਵੀ ਪਈ ਆ ਬਾਈ ਘਰੇ, ਉਹ ਵੀ ਲਾਉਣੀ ਹੋਵੇ ਜੇ ਨਾਲ ਹੀ ਦੇਵਾਂਗੇ ਸਾਰਾ ਕੁਛ।
ਇਹ ਜਿਹੜੀ ਐਸ ਰੂਟ ਲੰਮੀ ਟਿਕਦੀ ਆ, ਠੀਕ ਵੀ ਉਹ ਤੁਸੀਂ ਸਾਰਾ ਕੁਝ ਨਾਲ ਹੀ ਦੋਗੇ?
ਹਾਂ ਹਾਂ ਬਾਈ, ਹਾਂ
ਸੱਤ ਦਾ ਜਿਹੜਾ ਦੂਜਾ ਤੁਹਾਡਾ ਉਹ ਨਾਲ ਹੀ ਦੇਣਾਗਾ।
ਨਾਲ ਹੀ ਵੀਰੇ, ਨਾਲ ਹੀ।
ਤੇ ਆਪਣਾ ਕਿੰਨੇ ਗੇਅਰ ਨੇ ਬਾਈ ਇਹਦੇ?
ਇਹਦੇ ਬਾਈ ਤਿੰਨ ਗੇਅਰ ਨੇ,
ਠੀਕ ਆ, ਤਿੰਨ ਗੇਅਰ ਨੇ। ਕਾਪੀ ਕਾਗਜ਼ ਪੂਰਾ ਫੁੱਲ ਆ,
ਕਾਪੀ ਕਾਗਜ਼ ਬਾਈ ਓਕੇ ਆ ਜਮਾ,
ਹੁੱਕ ਹੱਕ ਪੂਰੀ ਚੰਗੀ ਲੱਗੀ ਹੋਈ ਆ ਪਿੱਛੇ।
ਵਧੀਆ ਬਾਈ ਵਧੀਆ, ਪੂਰਾ ਜ਼ੋਰ ਆ, ਫਰਾਟਾ ਮਾਰਦੀ ਆ ਬਾਈ ਇਹ।
ਲੈ ਬਾਈ ਰਵੀ ਆ ਕੇ ਸਟਿੱਪਣੀ ਵਾਲਾ ਇੱਕ ਵਾਰੀ ਨੇੜੇ ਆ ਕੇ ਟਾਇਰ ਦਿਖਾ ਦੇ ਬਾਈਆਂ ਨੂੰ, ਸਾਰੇ ਟਾਇਰ ਇੱਕ ਵਾਰੀ ਚੈੱਕ ਕਰਵਾ ਦੇ। ਤੇ ਬਾਈ ਇਹ ਆਪਣਾ ਡੀਜ਼ਲ ਤੇ ਪੈਟਰੋਲ 'ਚ ਵੀ ਆ ਜਾਂਦੀਆਂ ਨੇ ਵੈਸੇ ਜੀਪਾਂ ਕਾ ਜਾਂ?
ਬਾਈ ਉਹ ਪੈਟਰੋਲ 'ਚ ਵੀ ਆ, ਜੇ ਬਣਵਾਉਣੀ ਆ ਉਹ ਬਣਵਾ ਸਕਦਾ, ਵੈਸੇ ਇਹ ਡੀਜ਼ਲ 'ਚ ਆ ਬਾਈ, ਇੰਜਨ ਦੇ ਹਿਸਾਬ ਨਾਲ ਹੁੰਦਾ ਇਹ, ਕੀ ਆਪਾਂ ਕਾਹਦਾ ਇੰਜਨ ਬਣਾਉਣਾ।
ਠੀਕ ਆ ਬਾਈ, ਠੀਕ ਆ। ਤੇ ਜਿਵੇਂ ਆਹ ਐਂਪ ਬੂਫਰ ਵਿੱਚ ਲਾਇਆ ਹੋਇਆ ਨਾਲ ਹੀ ਦੇ ਦੋਗੇ ਕਿ ਨਾ?
ਸਪੀਕਰ ਬਾਈ, ਸਪੀਕਰ ਦੇ ਡੈਕ ਨਾਲ ਦੇਵਾਂਗੇ ਤੇ ਐਂਪ ਬੂਫਰ ਤੇ ਲਾਹਾਂਗੇ।
ਠੀਕ ਆ, ਦੇਖ ਲਓ ਤੁਸੀਂ ਮੌਕਾ ਜਾਂ ਸਾਂਭ ਲਿਓ, ਕਰ ਦਿਓ ਵਿੱਚ ਹੀ।
ਨਹੀਂ ਨਹੀਂ ਬਾਈ, ਹੋ ਨਹੀਂ ਸਕਦਾ ਯਾਰ।
ਠੀਕ ਆ ਬਾਈ ਜੀ। ਤੇ ਆਪਣਾ ਇੱਕ ਵਾਰੀ ਬੋਨਟ ਚੱਕ ਕੇ ਇੰਜਨ ਦਿਖਾ ਦਈਏ।
ਦਿਖਾ ਦਿਓ ਬਾਈ, ਦਿਖਾ ਦਿਓ, ਦਿਖਾ ਦਿਓ,
ਲੈ ਬਾਈ ਬਣ ਕੇ ਫਿਰ ਆ ਜਾ ਖੋਲੀਏ। ਗੱਡੀ ਪੂਰੀ ਚੰਗੀ ਆ ਤੁਹਾਡੀ, ਇਹ ਇਹ ਨਹੀਂ ਖੜਦੀ।
ਪੂਰੀ ਚੰਗੀ ਵੀਰੇ।
ਲੈ ਬਾਈ ਰਵੀ ਆ ਕੇ ਇੱਕ ਵਾਰੀ ਨਾ ਇੰਜਨ ਦਿਖਾ ਦੇ ਨੇੜੋਂ ਆ ਕੇ। ਕਿਹੜਾ ਇੰਜਨ ਆ ਗਿਆ ਬਾਈ ਇਹ ਚ?
ਇਹ ਜੀ ਬਾਈ ਮਹਿੰਦਰਾ ਦਾ ਗਾਡੀ ਆ ਜੀ।
ਹਾਰਨ ਹੂਰਨ ਵੀ ਵੱਡੇ ਲਵਾਏ ਹੋਏ ਨੇਗੇ।
ਹਾਂ ਹਾਂ ਵੀਰੇ, ਹਾਂ ਹਾਂ, ਨਵੀਂ ਤਰਾਈ ਆ ਬਾਈ ਬੈਟਰੀ ਵੀ ਆਪਾਂ।
ਬੈਟਰੀ ਬੂਟਰੀ ਚੰਗੀ ਆ ਪੂਰੀ। ਕਿੰਨੇ ਸਿਲੰਡਰ ਆ ਗਿਆ ਬਾਈ ਇਹ? ਚਾਰ ਸਿਲੰਡਰ।
ਚਾਰ ਸਿਲੰਡਰ ਆ ਬਾਈ,
ਪੰਪ ਪੰਪ ਹੋਇਆ ਹੋਇਆ ਪੂਰਾ।
ਪੰਪ ਦਾ ਬਾਈ ਪੂਰਾ ਬਹਾ ਪੂਰਾ ਫੁੱਲ ਕੰਮ ਹੋਇਆ ਹੋਇਆ ਬਾਈ, ਫਰਾਟਾ ਮਾਰਦੀ ਆ, ਵਧੀਆ ਲੱਗਦਾ ਵੀ ਹਾਂ ਚੀਜ਼ ਹੈਗੀ ਆ।
ਸਾਨੂੰ ਆਏ ਤਾਂ ਦੇਖੋ jeep ਪੂਰੀ ਉੱਤੋਂ ਦਾ ਪੂਰੀ ਚੰਗੀ ਹੈਗੀ, ਕੱਲੂ ਕੋਈ ਆ ਕੇ ਆਏ ਨਾ ਕਹਦੇ ਵੀ ਇੰਜਣ ਮਾੜਾ ਜਾਂ ਕੋਈ ਪੰਪ ਪੰਪ ਮਾੜਾ ਗਾ।
ਹਾਂ ਬਾਈ, ਕੋਈ ਨਹੀਂ ਕਹਿ ਸਕਦਾ ਬਾਈ, ਗਾਰੰਟੀ ਆ ਇਹ ਗੱਲ ਦੀ।
ਗਾਰੰਟੀ ਹੈ ਪੂਰੀ ਫੁੱਲ ਆਪਣੀ।
ਹਾਂ ਹਾਂ ਵੀਰੇ, ਗਾਰੰਟੀ ਆ।
ਤੇ ਆਪਣਾ ਰੇਟ ਕੀ ਦੇਣਾ ਗੱਡੀ ਦਾ?
ਰੇਟ ਬਾਈ ਇਹਦਾ ਦੋ ਤੀਹ ਦੇਵਾਂਗੇ।
ਦੋ ਤੀਹ।
ਹਾਂ ਬਾਈ, ਸਰਕਾਰੀ ਨੰਬਰ ਪਲੇਟਾਂ ਵਾਲੀ ਗੱਡੀ ਆ ਬਾਈ, ਦੇਖੋ ਦੋ ਤੀਹ ਰੇਟ ਇਹਦਾ ਦੇਵਾਂਗੇ।
ਮੌਕੇ ਤੇ ਕੀ ਕਰੋਗੇ? ਹਾਂਜੀ,
ਬਾਕੀ ਜਦੋਂ ਕੋਈ ਬੰਦਾ ਆਊਗਾ ਵਧੀਆ ਮਾਨਤਾਨ ਬਾਈ ਫੁੱਲ ਕਰਕੇ ਤੋਰਾਂਗੇ, ਬੰਦੇ ਨੂੰ ਖੁਸ਼ ਕਰਕੇ ਤੋਰਾਂਗੇ ਵੀਰੇ।
ਬਾਕੀ ਜਿੱਥੇ ਜੀਪਾਂ ਨੂੰ ਸਿੱਟ ਲਈਏ ਤਾਂ ਸਿੱਟ ਲਈਏ ਹਨਾ, ਕੋਈ ਚੱਕਰ ਨਹੀਂ ਇਹਨਾਂ ਦਾ ਤਾਂ ਹਨਾ।
ਹਾਂ ਹਾਂ ਵੀਰੇ, ਇਹਦਾ ਵੀਰੇ ਜਮਜੂਤ ਦੇ ਝੋਟੇ ਨੇ, ਇਹਨਾਂ ਨੂੰ ਤਾਂ ਕਿੱਧਰ ਮਰਜ਼ੀ ਵਾੜ ਦੇ,
ਰੇਸ ਰੂਸ ਲੱਗ ਜਾਂਦੀ ਹੈ ਇਹਨਾਂ ਦੀ ਨਾ ਬੱਸ ਨਾਲ?
ਬਸ ਨਾ ਭਜਾ ਲਾ ਬਈ ਚਾਹੇ ਇਹਨੂੰ। ਹਾਂ ਬਾਈ, ਮਹਾ ਭਜਾ ਕੇ ਦਿਖਾ ਦਿੰਨੇ ਆ,
ਦੇਖ ਲਓ, ਦੇਖੀਏ ਫਿਰ ਇੱਕ ਵਾਰੀ। ਲੈ ਫਿਰ ਮਾਰੋ ਫਿਰ ਗੇੜਾ।
ਦਿਖਾ ਦਿੰਨੇ ਆ,
ਚਲੋ ਜੀ,
ਚਲਾਓ ਜੀ।
ਆ ਜਾ ਕੈਮਰਾਮੈਨ, ਪਹਿਲਾਂ ਤੂੰ ਬਹਿ ਜਾ ਉੱਪਰ ਆ ਕੇ ਇਹਦੇ। ਲੈ ਬਾਈ ਗਗਨ, ਆਪਾਂ ਨੂੰ ਸਟਾਰਟ ਕਰਕੇ ਬਾਜ ਬੂਜ ਦਿਖਾ ਦੇ car ਦੀ। ਬਾਜ ਤਾਂ ਗੱਡੀ ਦੀ ਪੂਰੀ ਚੰਗੀ ਹੈਗੀ, ਇਹੋ ਜਿਹੀ ਬਾਜ ਨਹੀਂ ਅਸੀਂ ਦੇਖੀ ਇਹ ਜਿਹੀ।
ਮਹਾ ਬਾਈ ਤੈਨੂੰ ਕਹਿਤਾ ਵੀ ਗੱਲਬਾਤ ਹੀ ਹੋਰ ਹੈ ਗੱਡੀ ਦੀ ਆਪਣੀ ਦੀ
ਲੈ ਫਿਰ ਦਵਾ ਦੇ ਗੇੜਾ ਗੱਡੀ ਦਾ, ਦਿਖਾ ਦੇ ਸਾਨੂੰ ਕੀ ਗੱਲਬਾਤ ਆ ਗੱਡੀ 'ਚ। ਗੱਡੀ ਤਾਂ ਪੂਰੀ ਚੰਗੀ ਆ, ਜਿਵੇਂ ਆਹ ਆਪਣਾ ਇਹ ਮੀਂਹ ਕਣੀ 'ਚ ਜਾਂ ਲੋਆਂ ਲੂਆਂ 'ਚ ਗੱਡੀ ਬੰਦ ਵੀ ਹੋ ਜਾਂਦੀ ਹੈ ਪਾਸਿਆਂ ਤੋਂ,
ਬਾਈ, ਸਾਰੀ ਸੱਤ ਪਈ ਆ ਆਪਣੇ ਕੋਲ ਬੰਦ ਹੋਣ ਵਾਲੀ।
ਗੱਡੀ ਚਾਰੇ ਪਾਸੋਂ ਬੰਦ ਹੁੰਦੀ ਹੈਗੀ, ਕੋਈ ਚੱਕਰ ਨਹੀਂ ਆ।
ਹਾਂ ਹਾਂ ਵੀਰੇ, ਹਾਂ
ਜਿਵੇਂ ਮਰਜ਼ੀ ਆ ਕੇ ਬਾਈ ਲੈ ਜਾਓ ਗੱਡੀ ਨੂੰ ਬਾਈ। ਪੂਰਾ ਦੋ ਤੀਹ ਦੀ ਕਿਹਾ ਸੀ ਬਾਈ।
ਦੋ ਤੀਹ ਦੇ ਦਾਂਗੇ ਵੀਰੇ, ਜੇ ਉਹ ਬੰਦਾ ਆਊਗਾ ਆਪਣੇ ਕੋਲੇ ਆਪਾਂ ਫੁੱਲ ਮਾਨਤਾਨ ਕਰ ਦਾਂਗੇ ਬੰਦੇ ਦਾ,
ਲੈ ਫਿਰ ਜਿਹੜਾ ਤੁਸੀਂ ਕਹਿੰਦੇ ਸੀ ਨਾ ਵੀ ਬੱਸ ਨਾਲ ਭਜਾ ਕੇ ਦਾ, ਮਾੜੇ ਜਿਹੇ ਇੱਕ ਗੇੜੇ ਚ ਦਿਖਾ ਦਿਓ ਸਾਨੂੰ ਬੱਸ ਨਾਲ ਦਾ ਜੁਰਕਾ।
ਦਿਖਾ ਦਿੰਦੇ
ਠੀਕ ਹੈ, ਥ੍ਰੀ ਵੀ ਦਾ ਜੁਰਕਾ ਤਾਂ ਹੁਣ ਬਾਈ ਤੁਹਾਨੂੰ ਅੱਜ ਪੂਰੀ ਚੰਗੀ ਗੱਡੀ ਹੈਗੀ,
ਵਾਹ ਬਾਈ, ਪੂਰੀ ਓਕੇ ਗੱਲਬਾਤ ਹੈ।
ਬਾਜ ਬੂਜ ਵੀ ਬਾਈ ਪੂਰੀ ਗੱਡੀ ਦੀ ਘੈਂਟ ਹੈਗੀ ਨਾ।
ਬੰਪ ਵੀਰੇ ਬੰਪ
ਲੈ ਬਾਈ ਬਹੁਤ ਹੈਗਾ,
ਦੇਖ ਬਾਈ, ਹੈਗੀ ਆ ਪਿਕਅਪ ਗੱਡੀ ਦੀ।
ਗੱਡੀ ਪੂਰੀ ਚੰਗੀ ਆ ਬਾਈ ਤੁਹਾਡੀ, ਇਹ ਇਹ ਗੱਡੀ ਨਹੀਂ ਖੜਦੀ। ਲੈ ਫਿਰ ਮਾਇਰਾ ਵੀਰ ਇੱਕ ਵਾਰੀ ਨਾ ਦੁਬਾਰੇ ਆਪਾਂ ਨੂੰ ਉੱਤਰ ਕੇ ਆਪਾਂ ਗੱਡੀ ਦੀ ਬਾਜ ਬੂਜ ਚੈੱਕ ਕਰਾਉਣੇ ਹੈਗੇ। ਇੱਥੇ ਲਾ ਲਓ ਭਾਉਂਦੀ ਗੱਡੀ, ਆ ਜਾ।